ਹਾਂਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਅੱਜ ਦੇ ਵਲੌਗ 'ਚ। ਪਹੁੰਚ ਗਏ ਬਈ ਆਪਾਂ ਬੁਟੀਕ ਤੇ, ਕੰਮ ਧੰਦੇ ਆਪਾਂ ਸਾਰੇ ਨਿਬੇੜ ਲਏ। ਜਿਨ੍ਹਾਂ ਨੂੰ ਨਾਪ ਭੇਜਣਾ ਸੀਗਾ ਵਰਕ ਵਾਲੇ ਕਾਰੀਗਰਾਂ ਨੂੰ, ਸਾਰਿਆਂ ਨੂੰ ਨਾਪ ਸਮਝਾਤਾ, ਭੇਜਤਾ। ਇਧਰ ਵੀਰਪਾਲ ਦੀ ਤੁਸੀਂ ਆਊਟਫਿਟ ਚੈੱਕ ਕਰ ਸਕਦੇ ਹੋ। ਸੂਟ ਮਹਿੰਦੀ ਰੰਗਾ ਬਹੁਤ ਸੋਹਣਾ ਲੱਗ ਰਿਹਾ। ਤੋਤੀਆ ਤੋਤੀਆ ਪਾਇਆ ਅੱਜ ਸਾਡੀ ਵੀਰਾ ਨੇ। ਦੇਖਾਂ ਵੀਰਾ, ਰੰਗ ਕਿਹੋ ਜਿਹਾ ਲੱਗਦਾ ਤੋਤੀਏ 'ਚ? ਕਿ ਦੀਦੀ ਉਹੇ ਜਿਹਾ ਹੋਊਗਾ ਜਿਹੇ ਜਿਹਾ ਹੈਗਾ ਹਨਾ। ਜੁਝਾਰ ਸਿੰਘ ਜੀ ਵੀ ਸੌਂ ਗਏ। ਚਲੋ ਜੀ, ਗਰਮੀ ਕਿੰਨੀ ਹੋਈ ਪਈ ਆ ਬਾਬਿਓ, ਬਾਹਲੀ ਬਹੁਤ ਜ਼ਿਆਦਾ ਹੋਈ ਪਈ ਆ। ਲਓ ਬਈ, ਅੱਜ ਆਪਾਂ ਜੈਕ ਦੀ ਮਸ਼ੀਨ ਲਿਆਏ ਨੀਚੇ, ਕਿਉਂਕਿ ਸਾਡੇ ਬੰਦੇ ਕਾਫੀ ਛੁੱਟੀਆਂ ਤੇ ਗਏ ਹੋਏ ਨੇ, ਤਾਂ ਕਰਕੇ। ਮਾਈਕ ਲੱਭੇ ਨਹੀਂ ਗੇ? ਗੱਡੀ 'ਚ ਦੇਖ ਕੇ ਆ ਜਾ, ਕਿਉਂਕਿ ਤੁਸੀਂ ਕਹਿ ਦਿੰਦੇ ਹੋ ਨਾ ਵੀ ਤੁਹਾਨੂੰ ਆਵਾਜ਼ ਨਹੀਂ ਆਉਂਦੀ, ਤਾਂ ਕਰਕੇ। ਕਾਫੀ ਸਾਰੇ ਪਿਛਲੀਆਂ ਵੀਡੀਓਜ਼ ਤੇ ਤੁਹਾਡੇ ਸਵਾਲ ਸੀਗੇ ਸਟਿਚਿੰਗ ਦੇ ਰਿਲੇਟਡ ਹੀ। ਇੱਕ ਦੋ ਕੁੜੀਆਂ ਨੇ ਤਾਂ ਬਕਵਾਸ ਜੀ ਮਾਰੀ ਹੋਈ ਹੈ ਵਿੱਚ, ਆਹ ਤਾਂ ਸਾਨੂੰ ਵੀ ਪਤਾ। ਫਿਰ ਤੁਹਾਨੂੰ ਕੌਣ ਕਹਿੰਦਾ ਵੀਡੀਓ ਦੇਖੋ? ਤੁਸੀਂ ਵੀਡੀਓ ਤੇ ਕਲਿੱਕ ਕਿਉਂ ਕੀਤਾ ਦੇਖਣ ਵਾਸਤੇ? ਹੂੰ ਦੱਸੋ ਦੱਸੋ ਕਿ ਨਹੀਂ ਰਿੱਕੀ? ਕਹਿੰਦੀ ਆ ਵੀ ਇਹ ਚੀਜ਼ ਸਾਨੂੰ ਵੀ ਪਤਾ ਵੀ ਤੁਸੀਂ ਫਿਰ ਕਲਿੱਕ ਕਿਉਂ ਕੀਤਾ ਵੀਡੀਓ ਤੇ ਦੇਖਣ ਵਾਸਤੇ, ਜੋ ਤੁਹਾਨੂੰ ਸਾਰੀ ਚੀਜ਼ ਪਤਾ ਕਿ ਨਹੀਂ ਬੇਅੰਤ? ਹੂੰ ਤੇ ਬਾਕੀ ਬਈ ਇੱਕ ਮੈਂ ਸੋਚ ਰਹੀ ਸੀ ਵੀ ਆਪਾਂ ਬੁਟੀਕ ਵਾਲੀਆਂ ਵੀਡੀਓ ਤੇ ਨਾ ਜਿੱਦਾਂ JOINTER ਅਸੀਂ ਕਿੱਦਾਂ ਲਗਾਉਣੇ ਆ, ਲੇਸ ਅਸੀਂ ਕਿੱਦਾਂ ਲਗਾਉਣੇ ਆ, ਹਨਾ, ਸਾਰੀ ਚੀਜ਼ ਕਿੱਦਾਂ ਡਿਜ਼ਾਈਨ ਕਰਦੇ ਆ। ਜਿੱਦਾਂ ਅੱਜ ਨਾ ਮੈਂ ਤੁਹਾਨੂੰ ਇੱਕ ਸ਼ਰਟ ਦਿਖਾਉਂਗੀ ਵੀ ਇਹ ਸ਼ਰਟ ਨੂੰ ਅਸੀਂ ਕਿੱਦਾਂ ਡਿਜ਼ਾਈਨ ਕਰਦੇ ਆ, ਠੀਕ ਹੈ ਜੀ। ਤੇ ਬਾਕੀ ਦੋ ਸਵਾਲ ਸੀ, ਇੱਕ ਸਟ੍ਰੇਟ ਸਲਵਾਰ ਨੂੰ ਲੈ ਕੇ ਸਵਾਲ ਸੀ ਵੀ ਵਲ ਕਿੰਨੇ ਇੰਚ ਤੇ ਪਾਉਣੇ ਆ, ਜਾਂ ਤਾਂ ਅਸੀਂ ਡੇਢ ਇੰਚ ਤੇ ਪਾਉਣੇ ਹੁੰਦੇ ਹਾਂ ਜਾਂ ਇੱਕ ਇੰਚ ਤੇ ਵੀਰੇ, ਠੀਕ ਹੈ। ਅਸੀਂ ਕਈ ਵਾਰ ਡੇਢ ਇੰਚ ਤੇ ਪਾ ਦਿੰਦੇ ਹਾਂ, ਕਈ ਵਾਰ ਇੱਕ ਇੰਚ ਤੇ ਪਾ ਦਿੰਦੇ ਹਾਂ, ਉਹ ਅਸੀਂ ਆਪਦੇ ਅਕੋਰਡਿੰਗ ਉੱਦਾਂ ਕਰ ਲੈਂਦੇ ਹਾਂ। ਤੇ ਕੁੜਤੇ ਵਾਲੀਆਂ ਵੀਡੀਓ ਜਿੰਨੀ ਵੀ ਲੂਜ ਸਟਿਚਿੰਗ ਸਭ ਕੁਝ ਉਹ ਤੁਹਾਨੂੰ ਦੱਸਿਆ ਹੋਇਆਗਾ ਬਈ, ਉਹ ਤੁਸੀਂ ਦੇਖ ਲਿਓ, ਠੀਕ ਹੈ। ਅੰਬਰੇਲਾ ਦੀ ਕਹਿੰਦੇ ਸੀਗੇ, ਉਹ ਵੀ ਆਪਾਂ ਜਲਦੀ ਦੱਸਾਂਗੇ ਤੁਹਾਨੂੰ, ਠੀਕ ਹੈ। ਤੇ ਅੱਜ ਸ਼ਾਇਦ ਆਪਾਂ ਨਵੇਂ ਸੂਟ ਦਾ ਸ਼ੂਟ ਵੀ ਕਰ ਲਈਏ, ਕਾਫੀ ਟਾਈਮ ਹੋ ਗਿਆ ਸ਼ੂਟ ਹੀ ਨਹੀਂ ਹੋਇਆ। ਤੇ ਇੱਕ ਬਈ ਤੁਸੀਂ ਨਾ ਆਹ ਸਲਵਾਰ 'ਚ ਪੁੱਛਿਆ ਸੀ ਨਾ, ਚੌੜੇ ਪੌਂਚੇ ਵਾਲੀ ਜਿਹੜੀ ਸਲਵਾਰ ਬਣਾਈ ਆ ਵੀ ਦੀਦੀ ਇਹਦੇ ਵਿੱਚ ਤੁਸੀਂ ਪੇਸਟਿੰਗ ਕਿਹੜੀ ਪਾਉਣੇ ਹੋ। ਅਸੀਂ ਨਾ ਬਈ ਪੇਪਰ ਪੇਸਟਿੰਗ ਨਹੀਂ ਪਾਈ ਹੋਈ ਇਹਦੇ ਵਿੱਚ, ਬੁਕਰਮ ਵਾਲੀ ਪੇਸਟਿੰਗ ਪਾਈ ਹੋਈ ਆ, ਪੇਪਰ ਪੇਸਟਿੰਗ ਨਹੀਂ ਪਾਈ, ਠੀਕ ਹੈ। ਤਾਂ ਬੁਕਰਮ ਵਾਲੀ ਪੇਸਟਿੰਗ ਪਾਈ ਆ, ਤਾਂ ਤੁਸੀਂ ਵੀ ਇਹ ਪਾ ਸਕਦੇ ਹੋ, ਖਰਾਬ ਨਹੀਂ ਹੁੰਦੀ। ਗੱਲ ਇਹ ਹੈ, ਦੂਜੀ ਨਾ ਖਰਾਬ ਹੋ ਜਾਂਦੀ ਹੈ। ਲਿਆਓ ਜੀ ਮਾਈਕ ਯੂਜ਼ ਕਰ ਲਈਏ, ਫਿਰ ਆਪਾਂ ਤੁਹਾਨੂੰ ਇਨਫੋਰਮੇਸ਼ਨ ਦਿੰਨੇ ਆ ਸਾਰੀ। ਕੀ ਕਹਿੰਦੇ ਵਨ ਐਕਸ ਦੇ ਵਿੱਚ ਕੀ ਕੀ ਪੁੱਛਿਆ ਸੀਗਾ? ਬਣਾ ਲਿਆ ਇੱਕ ਹੋਰ।
ਹਾਂਜੀ ਬਈ, ਜਿਹੜੇ ਤਾਂ ਤੁਹਾਡੇ ਜਿੰਨੇ ਵੀ ਸਵਾਲ ਸੀਗੇ ਹਨਾ ਸਟ੍ਰੇਟ ਸਲਵਾਰ ਨੂੰ ਲੈ ਕੇ ਸੀ, ਬਲ ਕਿੰਨੇ ਇੰਚ ਤੇ ਪਾਉਣੇ ਆ, ਉਹ ਤੁਹਾਡੇ ਮੈਂ ਸਾਰੇ ਰਿਪਲਾਈ ਕਰਤੇ ਸੀਗੇ, ਠੀਕ ਹੈ। ਇੱਕ ਅੱਧਾ ਹੋਰ ਸਵਾਲ ਹੋਊਗਾ ਤਾਂ ਆਪਾਂ ਲਾਸਟ ਤੱਕ ਵੀਡੀਓ ਦੇ ਵਿੱਚ ਉਹ ਰਿਪਲਾਈ ਕਰ ਦਾਂਗੇ। ਤੇ ਅੱਜ ਨਾ ਇੱਕ ਆਪਣੇ ਕੋਲ ਨਵਾਂ ਸੂਟ ਰੈਡੀ ਹੋਇਆ, ਠੀਕ ਆ, ਤਾਂ ਮੈਂ ਸੋਚਿਆ ਸੀ ਵੀ ਤੁਹਾਡੇ ਨਾਲ ਉਹ ਵੀ ਆਪਾਂ ਸ਼ੇਅਰ ਕਰ ਦਈਏ। ਪਿਓਰ ਔਰਗੈਂਜ਼ਾ ਤੇ ਰੈਡੀ ਹੋਇਆ ਵੀਰੇ ਆਪਣੇ ਕੋਲ ਆਹ ਵਾਲਾ ਸੂਟ, ਠੀਕ ਹੈ। ਨੈਕ ਤੇ ਆਪਾਂ ਡਿਜ਼ਾਈਨਿੰਗ ਕੀਤੀ ਹੈ ਇਹ ਤੇ ਬੰਦ ਕਰੀ। ਹਾਂਜੀ ਬਈ, ਤੇ ਇਹ ਔਰਗੈਂਜ਼ਾ ਤੇ ਜਿਹੜਾ ਇਹ ਪੀਸ ਆਪਾਂ ਔਰਗੈਂਜ਼ਾ ਤੇ ਬਣਾਇਆ ਗਾ, ਠੀਕ ਆ, ਸੈਮੀ ਕਰੇਪ ਦੀ ਇਹਦੇ ਨਾਲ ਸਲਵਾਰ ਆ, ਸਲਵਾਰ ਦੇ ਉੱਪਰ ਆਪਾਂ ਮਸ਼ੀਨ ਵਰਕ ਕੀਤਾ ਗਾ। ਤਾਂ ਮੈਂ ਤੁਹਾਨੂੰ ਪ੍ਰੋਪਰ ਕਲੋਜ਼ ਤੋਂ ਦਿਖਾ ਦਿੰਨੀ ਆ ਵੀ ਇਹਦਾ ਆਪਾਂ ਡਿਜ਼ਾਈਨ ਜਿਹੜਾ ਨੈਕ ਦਾ ਗਾ ਉਹ ਕਿਵੇਂ ਬਣਾਇਆ ਗਾ। ਤੇ ਜਿਹੜਾ ਬਈ ਇਹਦਾ ਨੈਕ ਦਾ ਡਿਜ਼ਾਈਨ ਆ, ਠੀਕ ਹੈ, ਉਹ ਨਾ ਆਪਾਂ ਇਹਦੇ ਜਿਹੜੇ ਇਹਦੇ ਫਲਾਰ ਦੇ ਵਿੱਚ ਫੁੱਲ ਸੀਗੇ, ਠੀਕ ਆ, ਉਹ ਫੁੱਲ ਆਪਾਂ ਜਿਹੜੇ ਹੈਗੇ ਆ ਉਹ ਆਪਾਂ ਇੱਥੇ ਪੈਚ ਲਗਾਇਆ ਹੈਗਾ। ਪੈਚ ਲਗਾ ਕੇ ਆਹ ਬਟਨ ਆਪਾਂ ਮੜ ਕੇ ਲਗਾਇਆ, ਤੁਸੀਂ ਇੱਦਾਂ ਪੈਚ ਲਗਾ ਸਕਦੇ ਹੋ। Then ਇਸ ਤੋਂ ਬਾਅਦ ਦੱਬ ਕੇ ਲੈਸ ਲਗਾਈ ਹੋਈ ਆ ਆਪਾਂ। ਇਹ ਡਿਜ਼ਾਈਨ ਆਪਾਂ ਇੱਦਾਂ ਤਿਆਰ ਕੀਤਾ ਤੇ ਜਿਹੜੀ ਆਹ ਵਾਲੀ ਲੈਸ ਆ ਇਹ ਵੀ ਆਪਾਂ ਦੱਬ ਕੇ ਲਗਾਈ ਹੋਈ ਆ, ਠੀਕ ਹੈ। ਸੇਮ ਲੈਸ ਆਪਾਂ ਘੇਰੇ ਤੇ ਅੱਗੇ ਪਿੱਛੇ ਲਗਾਈ ਆ, ਠੀਕ ਆ। ਇਹ ਡਿਜ਼ਾਈਨ ਆ ਤੁਸੀਂ ਇਹ ਬਹੁਤ ਸੌਖੇ ਤਰੀਕੇ ਨਾਲ ਬਣਾ ਸਕਦੇ ਹੋ। ਜਸਟ ਆਪਾਂ ਪੈਚ ਆ ਜਿਹੜਾ ਇਹ ਉੱਪਰ ਰੱਖ ਕੇ ਹੀ ਲਗਾਇਆ ਹੋਇਆ ਗਾ, ਇਹਨੂੰ ਪੈਚ ਨੂੰ ਉੱਪਰ ਰੱਖ ਕੇ ਲਗਾਉਣਾ ਗਾ ਬਟਨ, ਠੀਕ ਹੈ। ਤੇ ਆਹ ਵਾਲੀ ਲੇਸ ਨਾਲ ਡਿਜ਼ਾਈਨ ਕਰਨਾ। ਇਦਾਂ ਤੁਸੀਂ ਲੇਸ ਦੱਬ ਕੇ ਲਾਈ ਹੋਈ ਆ, ਪੈਚ ਉੱਪਰ ਧਰ ਕੇ ਲਾਇਆ, ਇਸ ਤੋਂ ਬਾਅਦ ਬਟਨ ਮੜ ਕੇ ਲਾਇਆ। ਤੇ ਬਟਨ ਤੁਹਾਨੂੰ ਮੜਨੇ ਆਉਂਦੇ ਆ ਇਹ ਦੱਸੋ, ਜੇ ਨਹੀਂ ਆਉਂਦੇ ਤਾਂ ਉਹ ਵੀ ਸਿਖਾ ਦਾਂਗੇ ਆਪਾਂ, ਕੋਈ ਗੱਲ ਨਹੀਂ। ਕੱਟੀ ਮਾੜਾ ਜਿਹਾ। ਤੇ ਇੱਕ ਵੀਰੇ ਆਪਾਂ ਆਹ ਕੁੜਤਾ ਜਿਹੜਾ ਹੈਗਾ ਗਾ, ਠੀਕ ਆ, ਏ ਲਾਈਨ ਕੁੜਤਾ ਗਾ, ਇਹ ਏ ਲਾਈਨ ਕੁੜਤਾ ਬਣਾਇਆ ਗਾ ਆਪਾਂ ਤੇ ਬਹੁਤ ਸੋਹਣੀ ਇਹਨੂੰ ਡਿਜ਼ਾਈਨਿੰਗ ਦਿੱਤੀ ਆ। ਡਿਜ਼ਾਈਨਿੰਗ ਕਿੱਦਾਂ, ਬੀ ਸ਼ੇਪ ਆਪਾਂ ਨੈਕ ਬਣਾਇਆ ਗਾ। ਜਿਹੜਾ ਨੈਕ ਆ ਬਈ, ਠੀਕ ਆ, ਤੁਸੀਂ ਦੇਖ ਸਕਦੇ ਹੋ ਇਹ ਆਪਾਂ ਦੱਬ ਕੇ ਲੇਸ ਲਗਾਈ ਆ, ਇਹ ਤੇ ਬੀ ਸ਼ੇਪ ਨੈਕ ਆ, ਦੱਬ ਕੇ ਲੇਸ ਲਗਾਈ ਆ। ਬਾਹਾਂ ਦੇ ਉੱਪਰ ਆਪਾਂ ਇੱਕ JOINTER ਕੱਢਿਆ ਗਾ। ਜਿਹੜਾ ਅਸੀਂ JOINTER ਕੱਢਦੇ ਹੁੰਨੇ ਆ, ਠੀਕ ਹੈ, ਉਹ ਇਦਾਂ ਅਸੀਂ ਉੱਪਰ ਰੱਖ ਕੇ, ਠੀਕ ਆ, ਪੁੱਠਾ ਕਰਕੇ ਫਿਰ ਵਿੱਚੋਂ ਕੱਪੜਾ ਕੱਟ ਕੇ ਇੱਧਰ ਸੀਨ ਨਿਕਲ ਜਾਂਦੀ ਹੈ, ਇੱਧਰ ਸੀਨ ਨਿਕਲ ਜਾਂਦੀ ਆ। ਬਾਕੀ ਤੁਹਾਨੂੰ ਇਦਾਂ ਸਮਝ ਵੀ ਨਹੀਂ ਆਉਣੀ, ਕਦੇ ਅਸੀਂ ਤੁਹਾਨੂੰ JOINTER ਲਾ ਕੇ ਦਿਖਾ ਦਾਂਗੇ ਵੀ ਅਸੀਂ JOINTER ਕਿੱਦਾਂ ਲਾਉਣੇ ਆ, ਠੀਕ ਹੈ, ਤੁਸੀਂ ਵੀ ਉੱਦਾਂ ਲਾ ਸਕਦੇ ਹੋ। ਆਹ ਵਾਲੀ ਲੇਸ ਫਰੰਟ ਤੇ ਇਹ ਆਪਾਂ ਦੱਬ ਕੇ ਲਗਾਈ ਆ, ਸੇਮ ਆਪਾਂ ਇੱਥੇ ਵੀ JOINTER ਲਗਾਇਆ ਗਾ, ਠੀਕ ਹੈ। ਰੁਕ ਜਾ ਵੀਰਪਾਲ। ਹਾਂਜੀ, ਸੇਮ ਆਪਾਂ ਸ਼ਰਟ ਦੇ ਅੱਗੇ ਪਿੱਛੇ ਜਿਹੜਾ ਉਹ JOINTER ਲਗਾਇਆ ਗਾ ਤੇ ਲੇਸ ਲਗਾਈ ਆ, ਠੀਕ ਹੈ। ਤੇ ਇਹ ਏ ਲਾਈਨ ਬਣਿਆ ਹੋਇਆ ਗਾ। ਇਹ ਏ ਲਾਈਨ ਕਿੱਦਾਂ ਬਣਿਆ ਗਾ ਮੈਂ ਤੁਹਾਨੂੰ ਦੱਸ ਦਿੰਨੀ ਆ, ਠੀਕ ਹੈ। ਤੁਹਾਨੂੰ ਦੇਖਣ 'ਚ ਵੀ ਲੱਗਦਾ ਹੋਊਗਾ ਇਹਦੇ ਵਿੱਚ ਕੀ ਆ, ਆਪਾਂ ਇੱਥੋਂ ਫਿਟਿੰਗ ਲੂਜ਼ ਰੱਖ ਕੇ ਜਿਹੜਾ ਘੇਰਾ ਹੁੰਦਾ ਗਾ ਉਹ, ਠੀਕ ਆ, ਹਿੱਪ ਨਾਲੋਂ ਵੀ ਜ਼ਿਆਦਾ ਹੋ ਜਾਂਦਾ, ਕਮਰ ਨਾਲੋਂ ਵੀ ਜ਼ਿਆਦਾ ਹੋ ਜਾਂਦਾ, ਠੀਕ ਆ। ਤੇ ਚਾਕ ਇਹਦੇ ਆਪਾਂ ਛੋਟੇ ਰੱਖੇ ਹੋਏ ਹੈਗੇ। ਇਹਦੀ ਲੁੱਕ ਵੀ ਬਿਲਕੁਲ ਏ ਲਾਈਨ ਆਊਗੀ, ਦੇਖੋ ਕੁੜਤਾ ਸਟਾਈਲ ਵਿਦਆਊਟ ਪਲੋਈਆਂ ਤੋਂ, ਠੀਕ ਆ। ਏ ਲਾਈਨ ਆ ਜਿਹੜਾ ਇਹ ਸਟਿਚ ਕੀਤਾ ਗਿਆ। ਜੇ ਕਿਸੇ ਨੂੰ ਵੀ ਏ ਲਾਈਨ ਦਾ ਥੋੜ੍ਹੀ ਜਿਹੀ ਕਨਫਿਊਜ਼ਨ ਹੁੰਦੀ ਆ ਵੀ ਉਹਦਾ ਨਾਪ ਆਪਾਂ ਕਿੱਦਾਂ ਰੱਖ ਸਕਦੇ ਹਾਂ, ਏ ਲਾਈਨ ਸ਼ਰਟ ਕਿੱਦਾਂ ਬਣਾ ਸਕਦੇ ਹਾਂ, ਤਾਂ ਜ਼ਰੂਰ ਕਮੈਂਟ ਕਰ ਦਿਓ। ਮੈਂ ਤੁਹਾਨੂੰ ਇਹਦਾ ਨਾਪ ਵੀ ਦੱਸ ਦੂੰ ਵੀ ਇਹ ਮੇਜ਼ਰ ਆਪਾਂ ਕਿਵੇਂ ਕਰ ਸਕਦੇ ਹਾਂ, ਠੀਕ ਹੈ, ਮੇਜ਼ਰਮੈਂਟ ਕਿੱਦਾਂ ਲੈ ਸਕਦੇ ਹਾਂ ਇਹ ਵਾਲੀ ਆਪਾਂ। ਤੇ ਰਹੀ ਗੱਲ JOINTER ਦੀ, JOINTER ਤੁਹਾਨੂੰ ਅਸੀਂ ਲਾਉਣਾ ਦੱਸ ਦਾਂਗੇ, ਠੀਕ ਹੈ, ਵੀ ਕਿੱਦਾਂ ਲਾਉਣਾ ਗਾ। ਇੱਕ ਨਾ ਐਂ ਕਰੋ, ਜਿਵੇਂ ਇਹ ਲੈਸ ਦੇ ਨਾ ਆਹ ਵਾਲ ਨਿਕਲਦੇ ਹੁੰਦੇ ਆ, ਤੇ ਇਹ ਉਹ ਕਰ ਦਿਓ, ਇੰਟਰਲੋਕ ਕਰ ਦਿਓ।
ਓਕੇ, ਇੱਧਰ ਤਾਂ ਕਰਨ ਦੀ ਲੋੜ ਨਹੀਂ।
ਇੱਧਰ ਤਾਂ ਲੋੜ ਨਹੀਂ, ਇੱਧਰ ਇੰਟਰਲੋਕ ਕਰ ਦਿਓ, ਫਿਰ ਇਹ ਵਲ ਤੰਗ ਨਹੀਂ ਕਰਨਗੇ ਸ਼ਰਟ ਦੇ ਵਿੱਚ, ਠੀਕ ਹੈ। ਇਹ ਵਾਲਾ ਕੁੜਤਾ ਤਿਆਰ ਹੋਇਆਗਾ ਬਾਈ, ਤੇ ਇਹਦੇ ਨਾਲ ਜਿਹੜੀ ਬਾਟਮ ਆਗੀ ਉਹ ਹੈਗੀ ਹੈ ਚਿਕਨ ਦੀ, ਠੀਕ ਹੈ। ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਹੈ ਇਹ ਤੇ, ਸੌਰੀ ਚਿਕਨ ਦੀ ਨਹੀਂ ਹੈਗੀ, ਪਲੇਨ ਆ, ਬਹੁਤ ਸੋਹਣੀ ਡਿਜ਼ਾਈਨਿੰਗ ਹੋਈ ਹੋਈ ਆ, ਦੇਖ ਸਕਦੇ ਹੋ ਤੁਸੀਂ, ਠੀਕ ਹੈ। JOINTER JOINTER ਉਹੀ ਚੀਜ਼ ਜਿਹੜੀ ਦੱਸੀ ਆ, ਪੁੱਟ ਜਿਵੇਂ ਇਸ ਤਰੀਕੇ ਨਾਲ ਆਪਾਂ JOINTER ਧਰਿਆ ਗਾ, ਠੀਕ ਆ, ਪੁੱਠਾ ਕਰਕੇ ਧਰ ਕੇ ਉਹਦੇ ਵਿੱਚੋਂ ਇੱਥੋਂ ਕੱਪੜਾ ਕਟਿੰਗ ਕਰ ਦਾਂਗੇ, ਅੱਧਾ ਕੱਪੜਾ ਇੱਧਰ ਮੁੜ ਜੂਗਾ, ਅੱਧਾ ਕੱਪੜਾ ਇੱਧਰ ਮੁੜ ਜੂਗਾ, ਫਿਰ ਉੱਥੇ ਆਪਾਂ ਇੱਕ ਸੀਨ ਹੋਰ ਲਗਾ ਦਾਂਗੇ। ਇਦਾਂ ਜਿਹੜਾ JOINTER ਉਹ ਸਫਾਈ 'ਚ ਵੀ ਬਹੁਤ ਲੱਗਦਾ ਗਾ, ਠੀਕ ਹੈ। ਬਾਕੀ ਤੁਹਾਨੂੰ ਮੈਂ ਲਾ ਕੇ ਦਿਖਾ ਦੂੰਗੀ। ਤੇ ਇਹਦੇ ਵਿੱਚ ਪਿੰਟੈਕਸ ਪਾਈਆਂ ਨੇ, ਪਿੰਟੈਕਸ ਪਾ ਕੇ ਤੇ ਆਹ ਡਿਜ਼ਾਈਨਿੰਗ ਕੀਤੀ ਹੋਈ ਹੈ, ਠੀਕ ਹੈ। ਕਿਸੇ ਨੇ ਵੀ ਇਦਾਂ ਹੀ ਡਿਜ਼ਾਈਨਿੰਗ ਕਰਵਾਉਣੀ ਹੈ ਤੁਸੀਂ ਕਰਵਾ ਸਕਦੇ ਹੋ। ਲਓ ਰਾਜੇ, ਇਹਨੂੰ ਰੱਖ ਦਿਓ। ਨੈਕਸਟ ਆਪਣੇ ਕੋਲ ਇੱਕ ਡਿਜ਼ਾਈਨਿੰਗ ਆਪਾਂ ਕੁੜਤੇ ਦੀ ਹੁਣ ਕੀਤੀ ਸੀਗੀ, ਇਹ ਵੀ ਤੁਸੀਂ ਬਹੁਤ ਸੌਖੀ ਡਿਜ਼ਾਈਨਿੰਗ ਹੈ ਜਿਹੜੀ ਕੁੜਤੇ ਦੀ ਤੁਸੀਂ ਕਰ ਸਕਦੇ ਹੋ। ਨੈਕ ਤੇ ਤੁਸੀਂ ਦੇਖ ਸਕਦੇ ਹੋ ਵੀ ਆਪਣੇ ਕੋਲ ਦੇਖੋ, ਪਹਿਲਾਂ ਤਾਂ ਕੀ ਆ, ਆਹ ਵਾਲਾ ਕੱਪੜਾ, ਠੀਕ ਆ, ਆਹ ਵਾਲਾ ਕੱਪੜਾ ਆਪਾਂ ਨੀਚੇ ਲਗਾਉਣਾ ਗਾ, ਨੀਚੇ ਲਗਾ ਕੇ ਆਹ ਡਿਜ਼ਾਈਨਿੰਗ ਆ ਜਿਹੜੀ ਇਹ ਉੱਪਰ ਹੋਊਗੀ। ਆਹ ਕੱਪੜਾ ਆਪਾਂ ਅਲੱਗ ਤੋਂ ਲਗਾਇਆ ਹੋਇਆ, ਨਾ ਹੀ ਤਾਂ ਇਹ ਸੂਟ ਦੇ ਉੱਤੇ ਲਗਾਇਆ ਹੋਇਆ, ਠੀਕ ਹੈ। ਇਹ ਅਲੱਗ ਤੋਂ ਆਪਾਂ ਨੀਚੇ ਲਗਾਇਆ ਹੋਇਆ, ਦੇਖ ਸਕਦੇ ਹੋ ਤੁਸੀਂ, ਇੱਦਾਂ ਆਪਾਂ ਅਲੱਗ ਤੋਂ ਨੀਚੇ ਲਗਾਇਆ ਹੋਇਆ, ਅਟੈਚ ਕੀਤਾ ਹੋਇਆਗਾ, ਠੀਕ ਹੈ। ਤੇ ਆਹ ਵਾਲੀ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਬੁਕਰਮ ਮਿਲ ਜਾਂਦੀ ਆ, ਆਹ ਕੱਟਾ ਵਾਲੀ, ਠੀਕ ਹੈ। ਇਹ ਬੁਕਰਮ ਪਾ ਕੇ ਜਸਟ ਥੱਲੇ ਆ ਕੱਪੜਾ ਧਰ ਕੇ ਉੱਤੇ ਆ ਬੁਕਰਮ ਪਾ ਕੇ ਕਟਿੰਗ ਕਰਕੇ ਕਮੀਜ਼ ਦੇ ਵਿੱਚ ਬੁਕਰਮ ਪਾ ਕੇ ਇਹ ਉੱਤੇ ਧਰਿਆ ਹੋਇਆਗਾ। ਇਹ ਕੋਈ ਬਾਹਲਾ ਔਖਾ ਕੰਮ ਨਹੀਂ ਆ, ਇਹ ਉੱਤੇ ਧਰਿਆ ਹੋਇਆਗਾ, ਦੇਖੋ ਤੁਸੀਂ। Then ਆਹ ਵਾਲਾ ਡਿਜ਼ਾਈਨ ਤੁਸੀਂ ਬਹੁਤ ਪਸੰਦ ਕੀਤਾ ਹੁੰਦਾ ਸਾਡਾ। ਇਹ ਨੀਚੇ ਬਈ ਆਪਾਂ ਆਹ ਵਾਲਾ ਕੱਪੜਾ ਲਗਾ ਕੇ, ਠੀਕ ਹੈ, ਨੀਚੇ ਉੱਪਰ ਆਪਾਂ ਜਿਹੜੀ ਬਾਂਹ ਗੀ, ਕਮੀਜ਼ ਦਾ ਕੱਪੜਾ ਗਾ, ਉਹਦੇ ਵਿੱਚ ਆਹ ਬੁਕਰਮ ਪਾ ਕੇ ਨਾਲ ਅਟੈਚ ਕੀਤੀ ਹੋਈ ਹੈ, ਨੀਚੇ ਤਰਪਾਈ ਕਰਤੀ, ਠੀਕ ਹੈ। ਬਾਕੀ ਇਹ ਤੁਹਾਨੂੰ ਅਸੀਂ ਕਰਕੇ ਵੀ ਦਿਖਾ ਦਾਂਗੇ, ਇੱਦਾਂ ਤਾਂ ਤੁਹਾਨੂੰ ਸਮਝ ਨਹੀਂ ਆਉਣੀ, ਆਈ ਨੋ, ਕੇਰਾਂ ਮੈਂ ਦੱਸ ਤਾਂ ਰਹੀ ਹਾਂ, ਬਟ ਤੁਹਾਨੂੰ ਅਸੀਂ ਕਰਕੇ ਦਿਖਾ ਦਾਂਗੇ। ਜਦੋਂ ਵੀ ਅਸੀਂ ਇਹ ਡਿਜ਼ਾਈਨ ਬਣਾਵਾਂਗੇ ਤੁਹਾਡੇ ਨਾਲ ਜ਼ਰੂਰ ਵੀਡੀਓ ਸ਼ੇਅਰ ਕਰਾਂਗੇ। ਜਿਹੜੀਆਂ ਵੀ ਭੈਣਾਂ ਸਟਿਚਿੰਗ ਕਰਦੀਆਂ ਨੇ, ਹਨਾ, ਚਲੋ ਉਹਨਾਂ ਦੀ ਉਹਨਾਂ ਲਈ ਹੈਲਪਫੁਲ ਹੋ ਜਾਂਦਾ ਗਾ ਡਿਜ਼ਾਈਨ ਬਣਾਉਣਾ। ਜੇ ਕਈ ਵਾਰ ਹੋਰ ਤਰੀਕੇ ਨਾਲ ਆਪਾਂ ਡਿਜ਼ਾਈਨ ਬਣਾਉਣੇ ਆ, ਜੇ ਕਈ ਵਾਰ ਹੋਰ ਕਿਸੇ ਦੇ ਤਰੀਕੇ ਨਾਲ ਆਪਾਂ ਬਣਾਉਣੇ ਆ, ਕਈ ਵਾਰ ਈਜ਼ਲੀ ਬਣ ਜਾਂਦਾ ਗਾ, ਤਾਂ ਉਹ ਤੁਹਾਨੂੰ ਆਪਾਂ ਬਣਾ ਕੇ ਦਿਖਾ ਦਾਂਗੇ, ਠੀਕ ਹੈ। ਇਹ ਵੀ ਆਪਾਂ ਤੁਹਾਨੂੰ ਬਣਾ ਕੇ ਦਿਖਾ ਦਾਂਗੇ। ਤੇ ਬਾਕੀ ਇਹ ਵਾਲੇ ਡਿਜ਼ਾਈਨ ਸੀਗੇ ਜਿਹੜੇ ਅੱਜ ਆਪਾਂ ਬਣਾਏ ਸੀਗੇ, ਤੇ ਕਾਟਨ ਦੇ ਪ੍ਰਿੰਟ ਸੂਟ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਸੀਗੇ। ਤੇ ਹੋਰ ਕਿਹੜਾ ਸੂਟ ਆਪਾਂ ਕਾਟਨ ਦਾ ਹਜੇ ਬਣਾਇਆ ਤਾਂ ਨਹੀਂ, ਬਣੀ ਜਾਂਦੇ ਆ, ਹਨਾ?
ਠੀਕ ਹੈ। ਬਸ ਕੋਡ ਸੈੱਟ ਆ ਜਿਹੜੇ ਤੁਸੀਂ ਕਹਿੰਦੇ ਸੀ ਵੀ ਕੋਡ ਸੈੱਟ, ਉਹ ਤੁਹਾਨੂੰ ਆਪਾਂ ਦੱਸ ਹੀ ਚੁੱਕੇ ਹਾਂ, ਠੀਕ ਆ, ਕਾਫੀ ਵਾਰੀ ਦੱਸਿਆ ਹੋਇਆਗਾ। ਤੇ ਰਹੀ ਗੱਲ, ਮੈਂ ਕਿਹਾ ਸੀ ਵੀ JOINTER ਆ, JOINTER ਬਾਰੇ ਜ਼ਰੂਰ ਦੱਸੂੰਗੀ, ਉਹ ਤੁਹਾਨੂੰ ਅੱਜ ਹੀ ਲਾਉਣਾ ਦੱਸ ਦਿੰਦੇ ਹਾਂ ਅਸੀਂ, ਠੀਕ ਹੈ। JOINTER ਵੀ ਅਸੀਂ JOINTER ਕਿੱਦਾਂ ਲਾਉਣੇ ਆ ਤੁਹਾਨੂੰ ਅੱਜ ਦੱਸ ਦਿੰਦੇ ਹਾਂ। JOINTER ਲੈਸ ਤੁਸੀਂ ਕਿੱਦਾਂ ਲਗਾ ਸਕਦੇ ਹੋ, ਪੌਂਚੇ 'ਤੇ ਜਿਹੜਾ JOINTER ਲਾਉਣੇ ਆ, ਬਾਹਾਂ ਦੇ ਵਿੱਚ ਜਿਹੜਾ JOINTER ਪਾਉਣੇ ਆ ਆਪਾਂ, ਠੀਕ ਆ, ਘੇਰੇ 'ਤੇ JOINTER ਪਾਉਣੇ ਆ, ਉਹ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਕਿਸੇ ਵੀ ਕੱਪੜੇ 'ਤੇ JOINTER ਰੱਖ ਕੇ ਤੁਹਾਨੂੰ ਦੱਸ ਦਿੰਦੇ।
ਤਾਂ ਬਸ ਦੁਖੀ ਹੁੰਦਾ।
ਲਓ ਬਈ, ਹੁਣ ਆਪਾਂ ਚੱਲੇ ਆ ਬਾਜ਼ਾਰ ਦਾ ਕੰਮ ਕਰਨ, ਗਰਮੀ ਬਹੁਤ ਜ਼ਿਆਦੇ ਆ, ਠੀਕ ਆ, ਤੇ ਬਾਜ਼ਾਰ ਦਾ ਕੰਮ ਕਰੀਏ ਆਪਾਂ। ਅੱਜ ਗਰਮੀ ਕਿੰਨਾ ਟੈਂਪਰੇਚਰ ਹੋ ਰਹੀ ਕਿ ਇਹ ਤੋਂ ਬਾਅਦ ਤਾਂ ਵੱਧ ਗਈ ਹੈ ਨਾ ਗਰਮੀ ਮੀਂਹ ਜੇ ਤੋਂ ਬਾਅਦ। ਕੱਲ੍ਹ ਮੀਂਹ ਵੀ ਬਹੁਤ ਪਿਆ ਸਾਡੇ, ਪਰ ਗਰਮੀ ਬਾਹਲੀ ਵੱਧ ਗਈ ਮੀਂਹ ਤੋਂ ਬਾਅਦ।
ਗਰਮੀ ਦਾ ਟਾਈਮ ਹੈ।
ਚਲੋ, ਚੁੰਨੀਆਂ ਵਗੈਰਾ ਡਾਈ ਕਰਵਾਉਣੀਆਂ ਸੀਗੀਆਂ, ਉਹ ਆਪਾਂ ਕੰਮ ਕਰਿਆ ਹੀ ਆਪਦਾ। ਫਿਰ ਇਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਆਪਾਂ JOINTER ਕਿਵੇਂ ਲਾਉਣਾ ਗਾ, ਠੀਕ ਹੈ, ਕਿੱਦਾਂ ਲਗਾ ਸਕਦੇ ਹੋ ਤੁਸੀਂ, ਅਸੀਂ ਕਿੱਦਾਂ ਲਗਾਉਣੇ ਆ ਤਾਂ ਤੁਸੀਂ ਉੱਦਾਂ ਲਗਾ ਸਕਦੇ ਹੋ। ਫਿਰ ਉਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਚਲੋ ਆਪਾਂ ਜਾਂਦੇ ਹਾਂ ਬਾਜ਼ਾਰ, ਜਾ ਕੇ ਫਿਰ ਮਿਲਦੇ। ਲਓ ਬਈ, ਰਿੱਕੀ ਕਹਿੰਦੇ ਵੀ ਹੁਣ ਆਪਾਂ ਮਨਪ੍ਰੀਤ ਅੱਜ ਸ਼ੇਕ ਪੀ ਕੇ ਜਾਂਦੇ ਹਾਂ, ਗਰਮੀ ਬਹੁਤ ਆ।
ਕਿਹੜਾ ਸ਼ੇਕ ਪੀਣਾ ਨਾ?
ਤੁਸੀਂ ਦੱਸੋ ਕਿਹੜਾ ਪੀਓਗੇ? ਤੁਸੀਂ ਕਿਹੜਾ ਪੀਓਗੇ?
ਬਨਾਨਾ ਬਨਾਨਾ ਵੀ ਲੈਣਾ।
ਮੈਂ ਤਾਂ ਜਾਂ ਤਾਂ ਮੈਂਗੋ ਵੀ ਲੈਣੇ ਆ, ਯਾਦ ਆ ਗਿਆ।
ਹੂੰ।
ਆਪਾਂ ਮੈਂਗੋ ਫਰੂਟ ਵਗੈਰਾ ਸ਼ੇਕ ਜਾ ਕੇ ਦੇਖਦੇ ਆ।
ਚਲੋ।
ਮੈਂ ਤਾਂ ਮੈਂਗੋ ਸ਼ੇਕ ਪੀਉਂਗੀ, ਮੈਨੂੰ ਵਧੀਆ ਲੱਗਦਾ ਇਹਨਾਂ ਦਾ।
ਨਾਲੇ ਇਹ ਗਰਮ ਹੁੰਦਾ ਉਹ।
ਵਧੀਆ, ਫਿਰ ਕੀ ਆ, ਤਸੀਰ ਗਰਮ ਹੁੰਦੀ ਆ, ਉਹ ਤਾਂ ਮੈਂਗੋ ਤਾਂ ਗਰਮੀ 'ਚ ਹੀ ਖਾਂਦੇ ਆ।
ਚਲ ਆ ਜਾ।
ਲਓ ਬਈ, ਆਪਾਂ ਬਾਜ਼ਾਰ ਦੇ ਕੰਮ ਫਿਨਿਸ਼ ਕਰਕੇ, thank you so much for the juice.
ਸਾਹਮਣੇ ਖੜੀ ਪੁਲਿਸ ਵਾਲੇ ਦੀ ਜਾਲੀਆਂ ਮਨਪ੍ਰੀਤ ਨੇ ਜਿਹੜੀ ਫੁਰਤੀ ਜਾਲੀਆਂ ਪੱਟੀਆਂ ਨਾ,
ਹਾਂ, ਬਾਹਲੀ ਮੂਰਤੀ 'ਚ ਵੱਟੀ।
ਚਿੰਬੜ ਗਈ ਜਾਲੀਆਂ ਜੀ ਉਹਨੂੰ ਵੀ ਦਾੜ ਦਾੜ।
ਹੋਰ ਮੈਂ ਕਿਹਾ ਵੀ ਚਲਾਨ ਕਟਾਉਣਗੇ, ਮੈਨੂੰ ਲੱਗਦਾ ਚਾਹੇ ਚਲਾਨ ਚੱਲ ਨਾ ਕਟਾਉਂਦੇ ਹਨਾ, ਪਰ ਬੇਇੱਜ਼ਤੀ ਵਾਲੀ ਹੁੰਦੀ ਆ, ਬੇਇੱਜ਼ਤੀ ਵਾਲੀ ਭੈੜੀ ਹੁੰਦੀ ਆ।
ਬੇਇੱਜ਼ਤੀ ਹੋ ਜਾਂਦੀ ਆ।
ਫਿਰ ਮੈਂ ਕਿਹਾ ਛੱਡ ਪਰੇ ਰਿੱਕੀ, ਮੈਂ ਕਿਹਾ ਲਾਓ ਹੀ ਨਾ।
ਹੋਰ।
ਆਪਾਂ ਲਾਇਆ ਤਾਂ ਚੱਲ ਐ ਸੀਗਾ ਵੀ ਗਰਮੀ ਵਾਲੀ ਆ, ਧੁੱਪ, ਪਰ ਅੱਜ ਤਾਂ ਫਿਰ ਵੀ ਟੈਂਪਰੇਚਰ ਰਿੱਕੀ ਚਾਲੀ ਆ, ਕੱਲ ਛਿਆਲੀ ਸੀ, ਅੱਜ ਚਾਲੀ ਆ, ਘਟ ਗਿਆ ਅੱਜ।
ਹਾਂ, ਬਸ ਹੁਣ ਸਿਆਲ ਆ ਜੂ ਮਹੀਨੇ ਨੂੰ।
ਮੀਂਹ ਪੈਣ ਕਰਕੇ ਘਟ ਗਿਆ ਨਾ, ਤਾਂ ਕਰਕੇ। ਲਓ ਬਈ, ਹੁਣ ਆਪਾਂ ਚੱਲੇ ਆਂ ਬੁਟੀਕ ਤੇ, ਮਿਲਦੇ ਆ ਤੁਹਾਨੂੰ ਬੁਟੀਕ ਤੇ ਜਾ ਕੇ। ਲਓ ਬਈ, ਆਪਾਂ ਹੁਣ ਲੈਸ ਤੁਹਾਨੂੰ JOINTER ਲਾਉਣਾ ਸਿਖਾਵਾਂਗੇ, ਠੀਕ ਆ। ਤੇ ਆਪਾਂ ਇਦਾਂ ਲਗਾਉਣੇ ਹੁੰਦੇ ਆ, ਜਿਵੇਂ ਆਪਾਂ ਕੱਪੜਾ ਦਾ ਜਿਹੜਾ ਹੈਗਾ, ਕੱਪੜੇ ਦਾ ਪਾਸਾ ਪੁੱਠਾ ਕਰਨਾ ਗਾ, ਪੁੱਠੇ ਕੱਪੜੇ ਦੇ ਉੱਪਰ ਲੈਸ ਆਪਾਂ ਸਿੱਧੀ ਰੱਖ ਕੇ ਇਦਾਂ ਆਪਾਂ ਲੈਸ ਦੀ ਕਿਨਾਰੀ ਉੱਤੇ, ਠੀਕ ਆ, ਸਿਉਣ ਲਾ ਲਾ ਲੈਣੀ ਆ, ਜਿੱਦਾਂ ਅਸੀਂ ਲਗਾ ਰਹੇ ਹਾਂ। ਪ੍ਰੋਪਰ ਤੁਸੀਂ ਧਿਆਨ ਨਾਲ ਦੇਖੀ ਚਲੋ ਜਿਵੇਂ ਅਸੀਂ ਲਗਾ ਰਹੇ ਹਾਂ। ਦੇਖੋ, ਇਦਾਂ ਅਸੀਂ ਹੁਣ ਸਿਉਣ ਲਾ ਲਈ, ਠੀਕ ਆ। ਇਸੇ ਤਰੀਕੇ ਨਾਲ ਆਪਾਂ ਹੁਣ ਦੂਸਰੀ ਸਿਉਣ ਲਾ ਲਾਂਗੇ, ਦੂਜੇ ਪਾਸੇ ਵੀ ਸੀਨ ਮਾਰ ਲਾਂਗੇ। ਇੱਕ ਪਾਸੇ ਮਾਰ ਲਈ, ਹੁਣ ਆਪਾਂ ਦੂਜੇ ਪਾਸੇ ਸੀਨ ਮਾਰ ਲਾਂਗੇ।
ਇਹ ਲਓ ਬਈ, ਹੁਣ ਆਪਾਂ ਦੂਜੇ ਪਾਸੇ ਸੀਨ ਮਾਰਨ ਲੱਗ ਗਏ, ਠੀਕ ਹੈ। ਪਹਿਲਾਂ ਉੱਧਰ ਮਾਰ ਲਈ, ਹੁਣ ਆਪਾਂ ਇੱਧਰ ਮਾਰਾਂਗੇ ਸਿਉਣ, ਜਿਸ ਤਰੀਕੇ ਨਾਲ ਉੱਧਰ ਮਾਰੀ। ਯਾਦ ਰੱਖਿਓ, ਕੱਪੜਾ ਕੱਪੜੇ ਦਾ ਪਾਸਾ ਪੁੱਠਾ ਹੋਣਾ ਚਾਹੀਦਾ, ਬਟ ਉਹਦੇ ਉੱਪਰ ਲੈਸ ਆ ਜਿਹੜੀ ਉਹ ਅਸੀਂ ਸਿੱਧੀ ਰੱਖਦੇ ਹੁੰਦੇ ਹਾਂ, ਠੀਕ ਹੈ। ਹੋਰਾਂ ਦਾ ਵੀ ਤਰੀਕਾ ਅਲੱਗ-ਅਲੱਗ ਹੁੰਦਾ, ਬਸ ਅਸੀਂ ਆਪ ਦਾ ਤਰੀਕਾ ਦੱਸ ਰਹੇ ਹਾਂ ਅਸੀਂ ਕਿੱਦਾਂ ਲਗਾਉਣੇ ਆ, ਠੀਕ ਹੈ। ਲਓ ਬਈ, ਦੋਨੇ ਪਾਸੇ ਆਪਾਂ ਸਿਉਣਾ ਲਾ ਲਈਆਂ। ਹੁਣ ਆਪਾਂ ਧਾਗੇ ਕੱਟ ਦਾਂਗੇ, ਐਕਸਟਰਾ ਜਿਹੜੀ ਹੈਗੀ ਆ ਉਹ ਲੈਸ ਕੱਟ ਦਾਂਗੇ, ਠੀਕ ਹੈ। ਤੇ ਹੁਣ ਇਸ ਤਰੀਕੇ ਨਾਲ ਦੇਖੋ, ਹੁਣ ਆਪਾਂ ਇਹਨੂੰ ਸਿੱਧਾ ਕਰ ਲਾਂਗੇ। ਜਿੱਧਰ ਸਿਉਣਾ ਮਾਰੀਆਂ ਨੇ ਉੱਥੋਂ ਜਿਹੜਾ ਕੱਪੜਾ ਗਾ ਉਹਨੂੰ ਇਸ ਤਰੀਕੇ ਨਾਲ ਆਪਾਂ ਵਿਚਾਲੋਂ ਕੱਟ ਦਾਂਗੇ ਇਕੁਅਲ, ਐ ਨਾ ਹੋਵੇ ਇੱਕ ਪਾਸਿਓਂ ਘੱਟ ਕੱਟ ਲਓ, ਇੱਕ ਪਾਸਿਓਂ ਵੱਧ ਕੱਟ ਲਓ, ਠੀਕ ਹੈ। ਇਸ ਤਰੀਕੇ ਨਾਲ ਆਪਾਂ ਉਹਨੂੰ ਕੱਟ ਲਾਂਗੇ ਦੋਨੇ ਪਾਸਿਓਂ ਸੇਮ ਸੇਮ, ਉੱਧਰੋਂ ਵੀ ਸੇਮ ਅਤੇ ਇੱਧਰੋਂ ਵੀ ਸੇਮ ਸੇਮ ਕੱਟ ਕੇ। ਹੁਣ ਇੱਥੇ ਚਾਹੇ ਤਾਂ ਤੁਸੀਂ ਇਹਨੂੰ ਇੱਦਾਂ ਹੀ ਮੋੜ ਸਕਦੇ ਹੋ, ਠੀਕ ਹੈ, ਸਫਾਈ ਦੇ ਨਾਲ ਕੱਲਾ JOINTER ਲਾਉਣਾ ਗਾ। ਬਟ ਜੇ ਤੁਸੀਂ ਨਾਲ ਲੈਸ ਦੀ ਚਾਹੁੰਦੇ ਹੋ ਵੀ ਅਸੀਂ ਲੈਸ ਦੀ ਡਿਜ਼ਾਈਨਿੰਗ ਕਰਨੀ ਆ, ਤਾਂ ਜਿਹੜਾ ਕੱਪੜਾ ਵਿੱਚੋਂ ਕੱਟਿਆ ਗਾ, ਠੀਕ ਹੈ, ਉਹਦੇ ਨੀਚੇ ਆਪਾਂ ਲੈਸ ਦੱਬ ਕੇ ਉਹਦੇ ਉੱਪਰ ਸਿਉਣ ਲਾ ਦਾਂਗੇ, ਠੀਕ ਹੈ। ਧਿਆਨ ਨਾਲ ਦੇਖ ਸਕਦੇ ਹੋ ਤੁਸੀਂ। ਲਓ ਬਈ, ਕੱਪੜਾ ਆਪਾਂ ਉੱਦਾਂ ਰੱਖ ਲਿਆ, ਉਹਦੇ ਵਿੱਚ ਆਪਾਂ ਲੈਸ ਆ ਜਿਹੜੀ ਬਰੀਕ ਲੈਸ ਉਹ ਪਾ ਲਈ, ਠੀਕ ਹੈ। ਕੱਪੜੇ ਨੂੰ ਚੰਗੇ ਤਰੀਕੇ ਨਾਲ ਫਿਨਿਸ਼ਿੰਗ ਨਾਲ ਪੂਰੇ ਵਧੀਆ ਤਰੀਕੇ ਨਾਲ ਮੋੜ ਕੇ ਉਹਦੇ ਉੱਪਰ ਆਪਾਂ ਲੈਸ ਧਰ ਲਾਂਗੇ, ਠੀਕ ਹੈ। ਅਤੇ ਫਿਰ ਆਪਾਂ ਸੀਨ ਲਾ ਦਾਂਗੇ। ਦੋਨੇ ਪਾਸੇ ਆਪਾਂ ਸੇਮ ਸੀਨ ਲਾਵਾਂਗੇ, ਇੱਧਰ ਵੀ ਅਤੇ ਉੱਧਰ ਵੀ, ਦੋਨੇ ਪਾਸੇ ਆਪਾਂ ਸੇਮ ਸੀਨ ਲਾ ਲਾਂਗੇ। ਦੇਖ ਸਕਦੇ ਹੋ ਤੁਸੀਂ ਜਿੱਦਾਂ ਅਸੀਂ ਲਗਾ ਰਹੇ ਹਾਂ ਉਸ ਤਰੀਕੇ ਨਾਲ ਦੋਨੇ ਪਾਸੇ ਸੇਮ ਲਾ ਲਾਂਗੇ ਆਪਾਂ ਸੀਨ ਆ ਜਿਹੜੀ।
ਲਓ ਬਈ, ਦੋਨੇ ਪਾਸੇ ਆਪਾਂ ਸੇਮ ਸੀਨ ਲਗਾ ਕੇ, ਠੀਕ ਆ, ਇੱਧਰ ਆਪਾਂ ਲਗਾ ਲਈ, ਹੁਣ ਆਪਾਂ ਦੂਸਰੀ ਸਾਈਡ ਲਗਾ ਰਹੇ ਹਾਂ। ਇਹ ਬਹੁਤ ਸੋਹਣੀ ਡਿਜ਼ਾਈਨਿੰਗ ਵੀ ਬਣ ਜਾਂਦੀ ਹੈ, ਚਾਹੇ ਤੁਸੀਂ ਇਹਨੂੰ ਬਾਂਹ 'ਤੇ ਬਣਾ ਲਿਓ, ਚਾਹੇ ਤੁਸੀਂ ਇਹਨੂੰ ਪੌਂਚੇ 'ਤੇ ਬਣਾ ਲਿਓ, ਠੀਕ ਹੈ, ਕਿਤੇ ਮਰਜ਼ੀ। ਜਿਹੜੇ ਜਿਹੜੀਆਂ ਭੈਣਾਂ ਨਵੀਆਂ ਨੇ ਹੈ ਨਾ, ਘਰੇ ਕੰਮ ਕਰਦੀਆਂ ਨੇ, ਸਟਿਚਿੰਗ ਦਾ ਕੰਮ ਆਉਂਦਾ, ਪਰ ਐਂ ਹੁੰਦਾ ਗਾ ਵੀ ਜੇ ਸਟਿਚਿੰਗ ਦਾ ਕੰਮ ਆਉਂਦਾ, ਚਲੋ ਇੰਨੀ ਕੁ ਚੀਜ਼ ਵੀ ਉਹਨਾਂ ਨੂੰ ਆਉਣ ਲੱਗ ਜੇ ਤਾਂ ਬੰਦਾ ਮਾੜੀ ਮੋਟੀ ਡਿਜ਼ਾਈਨਿੰਗ ਕਰਨ ਲੱਗ ਜਾਂਦਾ ਹੈ ਨਾ, ਇੱਦਾਂ ਹੈਲਪ ਹੋ ਜਾਂਦੀ ਆ। ਅਤੇ ਲਓ ਵੀ ਆਪਣੀ ਜਿਹੜੀ ਸੀਨ ਆ ਉਹ ਕੰਪਲੀਟ ਹੋ ਗਈ ਆਲਮੋਸਟ। ਇਹ ਲਓ ਵੀ ਆਪਾਂ ਲਗਾ ਲਈ, ਚੱਕੋ। ਹੁਣ ਆਪਾਂ ਐਕਸਟਰਾ ਕੱਟ ਦਾਂਗੇ, ਕੱਟ ਕੇ ਉੱਧਰੋਂ ਧਾਗੇ ਕੱਟ ਦਾਂਗੇ, ਐਕਸਟਰਾ ਜਿਹੜੀ ਲੈਸ ਆ ਉਹ ਕੱਟ ਦਾਂਗੇ, ਠੀਕ ਹੈ। ਅਤੇ ਲਓ ਬਈ ਦੇਖੋ ਤੁਸੀਂ ਕਿੰਨਾ ਸੋਹਣਾ JOINTER ਲੱਗਿਆ ਗਾ ਅਤੇ ਲੇਸ ਕਿੰਨੀ ਸੋਹਣੀ ਡਿਜ਼ਾਈਨਿੰਗ ਹੋ ਗਈ।
ਤੇਰਾ ਮੂੰਹ ਤਾਂ ਨਹੀਂ ਆਉਣਾ।
ਇਸੇ ਤਰੀਕੇ ਨਾਲ ਹੁਣ ਅਸੀਂ ਉਹ ਤਾਂ ਵੱਡਾ JOINTER ਸੀਗਾ, ਇਹ ਅਸੀਂ ਹੁਣ ਛੋਟਾ JOINTER ਰੱਖਿਆ ਸੀਗਾ, ਤਾਂ ਜੋ ਇੱਕ ਹੋਰ ਵੀਡੀਓ ਬਣਾਈ ਸੀ ਵੀ ਦੋਨੇ ਵੀਡੀਓ ਦੇ ਵਿੱਚ ਤੁਹਾਨੂੰ ਚੰਗੇ ਤਰੀਕੇ ਨਾਲ ਸਮਝ ਆ ਜਾਊਗਾ, ਠੀਕ ਹੈ, ਵੀ ਕਿਵੇਂ ਕੀ ਕਰਨਾ ਗਾ। ਉਹ ਛੋਟਾ ਜੁਆਇੰਟ, ਵੱਡਾ JOINTER ਲਾਇਆ ਸੀਗਾ, ਇਹ ਅਸੀਂ ਛੋਟਾ JOINTER ਲਗਾ ਰਹੇ ਹਾਂ, ਠੀਕ ਆ। ਇਹ ਵੀ ਤੁਸੀਂ ਐਂਡ ਤੱਕ ਦੇਖਿਓ, ਕਿੰਨੀ ਸੋਹਣੀ ਡਿਜ਼ਾਈਨਿੰਗ ਹੋ ਜੂਗੀ ਇਹਦੀ।
ਉਹ ਤਾਂ ਆਈ ਨਹੀਂ ਕਰਮਜੀਤ। ਲਓ ਬਈ, ਦੂਜੇ ਪਾਸੇ ਆਪਣੀ ਸੀਨ ਲੱਗ ਗਈ ਸੀ, ਹੁਣ ਆਪਾਂ ਇੱਧਰਲੇ ਪਾਸੇ। ਪਤਾ ਜਿਹੜਾ ਬਰੀਕ JOINTER ਹੁੰਦਾ ਨਾ, ਜਦੋਂ ਉਹਦੇ ਨਾਲ ਥੋੜੀ ਜਿਹੀ ਕਟਾ ਕਟਾਮ ਜਿਹੀ ਵਾਲੀ ਆਪਾਂ ਲੈਸ ਲਾਉਣੇ ਆ ਹਨਾ, ਬੜਾ ਸੋਹਣਾ ਜਿਹੜਾ ਡਿਜ਼ਾਈਨ ਆ ਉਹ ਬਣਦਾ ਗਾ।
ਮੈਂ ਕਿਹੜਾ ਫੋਨ ਲਾਇਆ ਉਹਨੂੰ?
ਜਿਵੇਂ ਤੁਸੀਂ ਇਹ ਜਿਹੜਾ ਬਲੈਕ ਵਾਲਾ ਡਿਜ਼ਾਈਨ ਬਣਿਆ ਸੀ ਉਹ ਤਾਂ ਬਣਿਆ ਹੀ ਸੀ, ਇਹ ਉਦੋਂ ਵੀ ਸੋਹਣਾ ਬਣੂਗਾ।
ਉਦੋਂ ਕਹਿੰਦੀ ਸੀ ਘੰਟੇ ਤੱਕ ਆ ਜਾਊ।
ਆਹ ਵਾਲਾ ਡਿਜ਼ਾਈਨ ਉਦੋਂ ਵੀ ਸੋਹਣਾ ਬਣੂਗਾ, ਮੈਨੂੰ ਐਵੇਂ ਲੱਗਦਾ ਗਾ। ਮੈਂ ਆਪਦੇ ਕਾਫੀ ਸਾਰੇ ਜਿਹੜੇ ਹੈਗੇ ਨੇ ਸੂਟਸ ਨੇ ਉਹਨਾਂ 'ਤੇ ਇਹ ਡਿਜ਼ਾਈਨ ਪਾਇਆ ਗਾ। ਸ਼ਾਇਦ ਤੁਸੀਂ ਵੀ ਬਣਾ ਕੇ ਪਾ ਸਕਦੇ ਹੋ, ਇਹ ਬਹੁਤ ਸੋਹਣਾ ਡਿਜ਼ਾਈਨ ਆ, ਵਧੀਆ ਵੀ ਲੱਗਦਾ ਗਾ। ਠੀਕ ਹੈ, ਜੇ ਪਾਉਣਾ ਹੋਇਆ ਤਾਂ ਤੁਸੀਂ ਪਾ ਸਕਦੇ ਹੋ।
ਦੀਦੀ, ਵੀਰਾ ਪਤਾ ਨਹੀਂ ਕਿਉਂ ਫੋਨ ਕਰੀ ਜਾਂਦਾ।
ਵਧੀਆ ਬਣਦਾ ਇਹਦੇ ਨਾਲ, ਵਧੀਆ ਡਿਜ਼ਾਈਨ ਬਣਦਾ ਗਾ। ਸਲਵਾਰ ਦੇ ਪੌਂਚੇ 'ਤੇ ਇਹ ਡਿਜ਼ਾਈਨ ਬੜਾ ਸੋਹਣਾ ਲੱਗਦਾ ਗਾ।
ਬਸ ਬਸ ਰਹਿਣ ਦੇ।
ਠੀਕ ਹੈ, ਮੂਹਰੀਆਂ 'ਤੇ ਇਹ ਡਿਜ਼ਾਈਨ ਬੜਾ ਸੋਹਣਾ ਲੱਗਦਾ ਗਾ। ਸਲਵਾਰ ਦੇ ਪੌਂਚੇ 'ਤੇ ਮੂਹਰੀਆਂ ਸੇਮ ਚੀਜ਼ ਹੀ ਆ।
ਸਾਰੇ ਦਿਖਾ।
ਅਤੇ ਬਾਹਾਂ 'ਤੇ ਵੀ ਇਹ ਡਿਜ਼ਾਈਨ ਬਹੁਤ ਸੋਹਣਾ ਲੱਗਦਾ, ਘੇਰੇ 'ਤੇ ਇਹ ਡਿਜ਼ਾਈਨ ਬਹੁਤ ਸੋਹਣਾ ਲੱਗਦਾ। ਬਾਕੀ ਇਹ ਡਿਜ਼ਾਈਨ ਦੇ ਵਿੱਚ ਆਪਾਂ ਤੁਹਾਨੂੰ ਸੂਟ ਤਿਆਰ ਕਰਕੇ ਵੀ ਦਿਖਾਵਾਂਗੇ। ਹੋਰ ਵੀ ਜਿੰਨੇ ਅਸੀਂ ਡਿਜ਼ਾਈਨ ਬਣਾਏ ਆ ਸਾਰੇ ਤੁਹਾਡੇ ਆਪਾਂ ਰੂਬਰੂ ਕਰਾਂਗੇ। ਦੇਖੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਲੱਗ ਰਿਹਾ, ਕਿੰਨਾ ਸੋਹਣਾ ਲੱਗ ਰਿਹਾ ਡਿਜ਼ਾਈਨ ਬਣਿਆ ਹੋਇਆ ਹੈਗਾ। ਠੀਕ ਹੈ, ਹਾਂਜੀ। ਲਓ ਬਈ, ਇੱਕ ਆਪਾਂ ਆਹ ਬਣਾਇਆ ਸੀਗਾ, ਠੀਕ ਹੈ, ਆਹ ਵਾਲਾ ਬਰੀਕ JOINTER ਨਾਲ। ਇੱਕ ਆਪਾਂ ਆਹ ਵਾਲਾ ਬਣਾਇਆ ਗਾ ਥੋੜ੍ਹਾ ਜਿਹਾ ਵੱਡੇ JOINTER ਨਾਲ। ਦੇਖੋ ਕਿੰਨੀ ਕਰੀਮ ਕਲਰ ਦੇ ਉੱਤੇ ਬਲੈਕ ਨਾਲ ਹਨਾ ਵੀਰਾ, ਕਿੰਨਾ ਸੋਹਣਾ ਡਿਜ਼ਾਈਨ ਲੱਗਦਾ, ਕਿੰਨਾ ਸੋਹਣਾ ਲੱਗੂ। ਸੇਮ ਡਿਜ਼ਾਈਨ ਘੇਰੇ ਤੇ ਹੋਵੇ, ਬਾਹਾਂ ਤੇ ਹੋਵੇ, ਪ੍ਰਿੰਟਡ ਸੂਟ ਤੇ ਬੜਾ ਵਧੀਆ ਲੱਗੂਗਾ।
ਹੂੰ, ਪਲਾਜੋ ਤੇ ਵੀ ਹਾਂ, ਇਸ ਤਰੀਕੇ ਨਾਲ ਨਾ ਇਦਾਂ ਪਲਾਜੋ ਤੇ ਬਣ ਜੂਗੀ ਮੂਹਰੀ, ਤੇ ਇੱਥੇ ਵੀ ਲਗਾ ਸਕਦੇ ਹਾਂ ਆਪਾਂ। ਇੱਥੇ ਚਾਹੇ ਤਰਪਾਈ ਕਰ ਦਈਏ, ਚਾਹੇ ਬਰੀਕ ਜਿਹੀ ਲੈਸ ਲਗਾ ਦਈਏ ਜਾਂ ਇਦਾਂ ਮੋੜ ਦਈਏ, ਬਹੁਤ ਸੋਹਣਾ ਡਿਜ਼ਾਈਨ ਬਣੂਗਾ, ਬਹੁਤ ਜ਼ਿਆਦਾ ਪਿਆਰਾ, ਵਧੀਆ ਘੈਂਟ। ਬਰੀਕ JOINTER ਨਾਲ ਵੀ ਪੂਰਾ ਘੈਂਟ ਬਣੂਗਾ। ਲਓ ਬਈ, ਇਹ ਦੋਨੇ ਉਮੀਦ ਕਰਦੇ ਹਾਂ ਤੁਹਾਨੂੰ ਪਤਾ ਲੱਗ ਗਿਆ ਹੋਣਾਗਾ, ਠੀਕ ਹੈ। ਤਾਂ ਬਹੁਤ ਡਿਜ਼ਾਈਨ ਤਿਆਰ ਕਰਦੇ ਹਾਂ, ਸਿੱਖ ਵੀ ਸਕਦੇ ਹੋ ਤੁਸੀਂ ਸਾਡੇ ਤੋਂ ਆ ਕੇ। ਤੇ ਇਹ ਸੀਗਾ ਆਪਣਾ ਅੱਜ ਦਾ ਵਲੌਗ, ਠੀਕ ਹੈ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਨਾਲ। ਕਮੈਂਟ ਕਰਕੇ ਦੱਸ ਦਿਓ ਵੀ ਨੈਕਸਟ ਵਲੌਗ ਕੀ ਚਾਹੀਦਾ, ਠੀਕ ਆ? ਕਿਉਂਕਿ ਮੈਨੂੰ ਹਮੇਸ਼ਾ ਇਹ ਹੁੰਦਾ ਹੁੰਦਾ ਜਿਹੜੀ ਇਨਫੋਰਮੇਸ਼ਨ ਤੁਹਾਨੂੰ ਮਿਲ ਜੇ, ਵਧੀਆ ਮਿਲੇ, ਆਪਾਂ ਉਹੀ ਵਲੌਗ ਬਣਾਈਏ, ਹੈ ਨਾ? ਤਾਂ ਜਰੂਰ ਕਮੈਂਟ ਕਰ ਦਿਓ, ਵਲੌਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਨੈਕਸਟ ਵਲੌਗ ਦੇ ਵਿੱਚ। Bye bye.